ਸੁਨਾਮ ਵਾਸੀਆਂ ਨੂੰ, ਪੂਰੇ ਇਲਾਕਾ ਔਰ ਪੰਜਾਬ ਨਿਵਾਸੀਆਂ ਨੂੰ ਦੁਸ਼ਹਿਰੇ ਦੀ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਕਿਉਂਕਿ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਸੁਨਾਮ ਹਲਕੇ ਦੇ ਲੋਕਾਂ ਨੇ ਲਾਈ ਹੈ, ਉਸ ਸੰਦਰਭ ਦੇ ਵਿੱਚ ਅੱਜ ਸੁਨਾਮ ਸ਼ਹਿਰ ਨੂੰ 15 ਕਰੋੜ 22 ਲੱਖ ਰੁਪਏ ਦਾ ਇੱਕ ਤੋਹਫਾ ਜਿਹੜਾ ਉਹ ਸ਼ਹਿਰ ਨੂੰ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ ਉਹ ਘਰ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਨਹੀਂ ਸੀਗੀ, ਉਹਨਾਂ ਨੂੰ 1472 ਇਹੋ ਜਿਹੇ ਘਰ ਨੇ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਹੁਣ ਤੱਕ ਨਹੀਂ ਸੀਗੀ। ਅੱਜ ਉਹਦੀ ਸ਼ੁਰੂਆਤ ਹੈ ਕੀਤੀ ਗਈ ਹੈ। 15 ਕਰੋੜ 22 ਲੱਖ ਰੁਪਏ ਦਾ ਪ੍ਰੋਜੈਕਟ ਹੈ। 34 ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜਿਹੜੀ ਵਾਟਰ ਸਪਲਾਈ ਦੀ, ਉਹ ਪੈਣੀ ਹੈ। 2 ਲੱਖ ਲੀਟਰ ਦੀ ਟੈਂਕੀ ਹੈ ਜਿਹੜੀ ਉਹ ਬਣਨੀ ਹੈ ਔਰ 1472 ਘਰ ਨੇ ਜਿਹੜੇ ਇਹਦੇ ਨਾਲ ਪੂਰੇ ਹੋ ਜਾਣਗੇ, ਜਿਨ੍ਹਾਂ ਨੂੰ ਕੱਲੇ-ਕੱਲੇ ਘਰ ਨੂੰ ਵਾਟਰ ਸਪਲਾਈ ਹੈ ਪਹੁੰਚ ਜੂਗੀ। ਔਰ 18 ਪਾਕਟਸ ਨੇ ਜਿਹੜੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਸੀਗੀਆਂ, ਛੋਟੀਆਂ ਵੱਡੀਆਂ, ਕਿਤੇ 200-250 ਘਰਾਂ ਨੂੰ, 200 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ 10 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ ਪੰਜ ਘਰ ਵੀ ਹੈਗੇ। ਸੋ ਛੋਟਾ ਵੱਡਾ ਅਸੀਂ ਕੋਈ ਇਹੋ ਜਿਹੀ ਪਾਕਟ ਨਹੀਂ ਛੱਡੀ ਹੈਗੀ ਜਿਹੜੀ ਕਿ ਪਾਣੀ ਦੀ ਸਪਲਾਈ ਤੋਂ ਬਿਨਾਂ ਤੋਂ ਵਾਂਝੀ ਰਹਿ ਜੇ। ਸੋ ਇਹ ਅੱਜ ਤੋਹਫਾ ਜਿਹੜਾ ਉਹ ਸੁਨਾਮ ਸ਼ਹਿਰ ਨੂੰ ਦੇਣ ਜਾ ਰਹੇ ਹਾਂ ਔਰ ਇੱਕ ਸਾਲ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਜਿਹੜੀ ਉਹਦੇ ਚ ਰੋਡ ਕਟਿੰਗ ਵਗੈਰਾ ਹੋਣੀ ਹੈ ਅੰਡਰਗਰਾਉਂਡ ਪਾਈਪਲਾਈਨ ਪਾਉਣ ਲਈ, ਉਹ ਵੀ 100% ਕੰਪਲੀਟ ਕਰਕੇ ਜਿਵੇਂ ਸੀ ਉਵੇਂ ਤਿਆਰ ਕਰਕੇ ਸ਼ਹਿਰ ਵਾਸੀਆਂ ਨੂੰ ਅਸੀਂ ਕੰਪਲੀਟ ਕਰਕੇ ਦੇਵਾਂਗੇ।